ਤਾਂ ਹੀ ਕਹਿੰਦੇ ਨੇ ਕਿ ਜੇਕਰ ਤੁਹਾਡੇ ਕੋਲ ਇੱਕ ਰੋਟੀ ਵੀ ਹੈ ਤਾਂ ਉਸ ਨੂੰ ਲੁਕੋ ਕੇ ਖਾਵੋ, ਕਿਉਂਕਿ ਤੁਹਾਡਾ ਜਸ਼ਨ, ਤੁਹਾਡੇ ਘਰ ਦੇ ਵਿੱਚ ਜੋ ਪੈਸਾ ਹੈ, ਤੁਹਾਡੇ ਘਰ ਦੇ ਵਿੱਚ ਜੋ ਜਵੈਲਰੀ ਹੈ, ਉਸ ਤੇ ਕਦੋਂ ਕਿਸ ਦੀ ਨਜ਼ਰ ਲੱਗ ਜਾਵੇ ਕੁਝ ਨਹੀਂ ਪਤਾ। ਇੱਕ ਘਰ ਦੇ ਵਿੱਚ ਵਿਆਹ ਸੀ, ਵੱਡੇ ਘਰਾਣੇ ਦਾ ਵਿਆਹ ਸੀ, ਆਸਟ੍ਰੇਲੀਆ ਤੋਂ ਮੁੰਡਾ ਆਇਆ ਸੀ ਅਤੇ ਪੰਜ ਤਰੀਕ ਨੂੰ ਵਿਆਹ ਸੀ, ਪਰ ਉਸ ਤੋਂ ਪਹਿਲਾਂ ਉਹਨਾਂ ਦੇ ਘਰ ਦੇ ਵਿੱਚ ਲੁਟੇਰੇ ਵੜ ਜਾਂਦੇ ਨੇ। ਘਰ ਦਾ ਸਾਰਾ ਗਹਿਣਾ, ਸਾਰਾ ਕੁਝ ਲੁੱਟ ਕੇ ਲੈ ਕੇ ਗਏ। ਚਾਲੀ ਮਿੰਟ ਤੱਕ ਤਕਰੀਬਨ ਪਰਿਵਾਰ ਨੂੰ ਬੰਦੀ ਬਣਾਈ ਰੱਖਿਆ ਅਤੇ ਜਿਹੜਾ ਹੈ ਉਹ ਮੁੰਡਾ ਜਿਹੜਾ ਹੈ ਉਸ ਨੂੰ ਵੀ ਗੋਲੀ ਮਾਰ ਦਿੱਤੀ ਤੇ ਲਾੜਾ ਇਸ ਸਮੇਂ ਜ਼ਿੰਦਗੀ ਅਤੇ ਮੌਤ ਦੀ ਲੜਾਈ ਜਿਹੜਾ ਹੈ ਉਹ ਲੜ ਰਿਹਾ ਹੈ। ਇਹ ਮਾਮਲਾ ਜਿਹੜਾ ਹੈ ਉਹ ਹਰਿਆਣਾ ਦੇ ਕਰਨਾਲ ਦਾ ਹੈ। ਜੀ ਹਾਂ, ਇੱਕ ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਵਿਆਹ ਦੀਆਂ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਸੀ, ਰਿਸ਼ਤੇਦਾਰ ਆਏ ਹੋਏ ਸੀ ਅਤੇ ਜਿਹੜਾ ਹੈ ਵਿਆਹ ਦੇ ਸ਼ਗਨ ਚੱਲ ਰਹੇ ਸੀ, ਰਸਮਾਂ ਚੱਲ ਰਹੀਆਂ ਸੀ ਤੇ ਇਸ ਦੇ ਵਿਚਕਾਰ ਤਕਰੀਬਨ ਪੰਜ ਲੁਟੇਰੇ ਘਰ ਦੇ ਅੰਦਰ ਐਂਟਰ ਹੁੰਦੇ ਨੇ। ਸਾਰਿਆਂ ਤੇ ਗੰਨ ਜਿਹੜਾ ਉਹ ਤਾਨ ਦਿੰਦੇ ਨੇ ਅਤੇ ਆਖਦੇ ਨੇ ਕਿ ਅਲਮਾਰੀ ਦੇ ਵਿੱਚ ਜੋ ਕੁਝ ਹੈ ਉਸ ਨੂੰ ਕੱਢ ਕੇ ਲੈ ਕੇ ਆਓ। ਉਸ ਤੋਂ ਬਾਅਦ ਜਿਹੜਾ ਲੋਕੀ, ਜਿਹੜਾ ਪਰਿਵਾਰ ਹੁੰਦਾ ਉਹ ਸਮਾਨ ਕੱਢਣਾ ਸ਼ੁਰੂ ਕਰ ਦਿੰਦਾ ਹੈ ਤੇ ਉਸ ਤੋਂ ਬਾਅਦ ਮੁੰਡਾ ਜਿਹੜਾ ਹੈ ਉਹ ਜਿਹੜਾ ਲਾੜਾ ਹੁੰਦਾ ਹੈ ਜੋ ਆਸਟ੍ਰੇਲੀਆ ਤੋਂ ਆਇਆ ਸੀ, ਉਹ ਉਹਨਾਂ ਦੇ ਮੁਕਾਬਲਾ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਲੁਟੇਰੇ ਉਸ ਨੂੰ ਗੋਲੀ ਮਾਰ ਦਿੰਦੇ ਨੇ ਤੇ ਗੋਲੀ ਮਾਰਨ ਤੋਂ ਬਾਅਦ ਵੀ ਬਖਸ਼ਦੇ ਨਹੀਂ। ਲੁੱਟ ਤਕਰੀਬਨ ਚਾਲੀ ਮਿੰਟ ਤੱਕ ਚੱਲਦੀ ਰਹਿੰਦੀ ਹੈ। ਚਾਲੀ ਤੋਂ ਪੰਤਾਲੀ ਮਿੰਟ ਤੱਕ ਉਹ ਪੂਰਾ ਘਰ ਨੂੰ ਖਾਲੀ ਕਰਦੇ ਨੇ, ਕੋਈ ਗਹਿਣਾ ਨਹੀਂ ਛੱਡਦੇ, ਕੁਝ ਵੀ ਨਹੀਂ ਛੱਡਦੇ ਅਤੇ ਸਾਰਾ ਕੁਝ ਲੁੱਟ ਕੇ ਗੋਲੀ ਮਾਰ ਕੇ ਫਰਾਰ ਹੋ ਗਏ ਨੇ। ਇਹ ਸਾਡੇ ਦੇਸ਼ ਦਾ ਹਾਲ ਹੈ, ਜਿੱਥੇ ਇੱਕ ਪਰਿਵਾਰ ਆਪਣੇ ਵਿਆਹ ਵਾਲੇ ਘਰ ਦੇ ਵਿੱਚ ਵੀ ਸੁਰੱਖਿਅਤ ਨਹੀਂ ਹੈ। ਔਰ ਬਹੁਤ ਵਾਰ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਉਤਸਵ ਹੈ, ਕੋਈ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਉਣ ਵਾਲੀਆਂ ਨੇ ਨਾ, ਤਾਂ ਉਸ ਖੁਸ਼ੀਆਂ ਨੂੰ ਬਾਹਲਾ ਰੌਲਾ ਨਾ ਪਾਓ, ਉਸ ਖੁਸ਼ੀਆਂ ਨੂੰ ਬਾਹਲੇ ਲੋਕਾਂ ਤੱਕ ਨਾ ਦੱਸੋ, ਕਿਉਂਕਿ ਲੁਟੇਰਿਆਂ ਨੂੰ ਆਖਿਰਕਾਰ ਭਨਕ ਭਿਨਕ ਕਿੱਥੋਂ ਲੱਗੀ ਕਿ ਇਹਨਾਂ ਦੇ ਘਰ ਦੇ ਵਿੱਚ ਵਿਆਹ ਹੈ, ਇਹਨਾਂ ਦੇ ਘਰ ਦੇ ਵਿੱਚ ਜਿਹੜੀ ਹੈ ਜਵੈਲਰੀ ਪਈ ਹੈ, ਇਹਨਾਂ ਦੇ ਘਰ ਦੇ ਵਿੱਚ ਰਿਸ਼ਤੇਦਾਰ ਆਏ ਹੋਏ ਨੇ, ਉਹਨਾਂ ਦੇ ਕੋਲ ਗਹਿਣੇ ਨੇ। ਆਖਿਰਕਾਰ ਉਹਨਾਂ ਨੂੰ ਇਹ ਗੱਲ ਕਿੱਥੋਂ ਪਤਾ ਲੱਗੀ? ਲੋਕਾਂ ਨੇ ਕਿਹਾ ਕਿ ਸ਼ਾਇਦ ਉਹਨਾਂ ਦੇ ਘਰ ਦਾ ਕੋਈ ਕਿਸੇ ਨੇ ਇਹ ਜਾਣਕਾਰੀ ਜਿਹੜੀ ਅੱਗੇ ਪਹੁੰਚਾਈ ਹੋਗੀ, ਕਿਉਂਕਿ ਲੁਟੇਰੇ ਉਹਨਾਂ ਦੇ ਘਰ ਪਹੁੰਚਦੇ ਨੇ ਕਿਉਂਕਿ ਉਹਨਾਂ ਦੇ ਘਰ ਗਹਿਣਾ ਆ ਚੁੱਕਿਆ ਸੀ, ਗਹਿਣਾ ਬਣ ਚੁੱਕਿਆ ਸੀ ਅਤੇ ਅਲਮਾਰੀ ਦੇ ਵਿੱਚ ਸਾਰੇ ਗਹਿਣੇ ਪਏ ਸੀ, ਜਿਸ ਨੂੰ ਇਹ ਲੁਟੇਰੇ ਲੈ ਕੇ ਫਰਾਰ ਹੋਏ ਨੇ। ਹਾਲਾਂਕਿ ਜਿਹੜਾ ਨੌਜਵਾਨ ਹੈ ਉਹ ਹਸਪਤਾਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਸੋ ਤੁਸੀਂ ਉਹਦੇ ਲਈ ਅਰਦਾਸ ਜ਼ਰੂਰ ਕਰਿਓ ਕਿ ਮੁੰਡਾ ਜਿਹੜਾ ਹੈ ਉਹ ਬਚ ਜਾਵੇ, ਮੁੰਡੇ ਨੂੰ ਕੁਝ ਵੀ ਹੋਵੇ ਨਾ, ਕਿਉਂਕਿ ਉਸਨੇ ਆਪਣੀ ਨਵੀਂ ਜ਼ਿੰਦਗੀ ਜਿਹੜੀ ਆ ਉਹ ਸ਼ੁਰੂ ਕਰਨੀ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਉਸਨੂੰ ਗੋਲੀ ਜਿਹੜੀ ਆ ਉਹ ਮਾਰ ਦਿੱਤੀ ਗਈ ਹੈ। ਕਰਨਾਲ ਦਾ ਇਹ ਮਾਮਲਾ ਹੈ। ਸੋ ਲੋਕਾਂ ਨੇ ਕਿਹਾ ਕਿ ਆਖਿਰਕਾਰ ਸਾਡੀ ਸੁਰੱਖਿਆ ਕੌਣ ਇਹ ਤੈਅ ਕਰੇਗਾ ਕਿ ਅਸੀਂ ਸੁਰੱਖਿਅਤ ਹਾਂ? ਅਸੀਂ ਆਪਣੇ ਘਰ ਦੇ ਵਿੱਚ ਜਸ਼ਨ ਮਨਾ ਰਹੇ ਹਾਂ, ਅਸੀਂ ਉਹਦੇ ਵਿੱਚ ਵੀ ਸੁਰੱਖਿਅਤ ਨਹੀਂ। ਸਾਡੇ ਘਰ ਦੇ ਵਿੱਚ ਜਸ਼ਨ ਹੈ ਤੇ ਅਸੀਂ ਜਸ਼ਨ ਦੇ ਵਿੱਚ ਵੀ ਗੋਲੀਆਂ ਖਾ ਰਹੇ ਹਾਂ। ਸਾਡਾ ਪੈਸਾ, ਸਾਡੇ ਗਹਿਣੇ ਤੇ ਲੋਕ ਲੁੱਟ ਕੇ ਲੈ ਜਾ ਰਹੇ ਨੇ। ਆਖਿਰਕਾਰ ਪੰਜ ਪੰਜ ਲੁਟੇਰੇ ਕਿਵੇਂ ਇੱਕ ਪਰਿਵਾਰ ਦੇ ਵਿੱਚ ਵੜ ਗਏ? ਚਾਲੀ ਮਿੰਟ ਤੱਕ ਇੱਕ ਪਰਿਵਾਰ ਨੂੰ ਫਿਲਮੀ ਸਟਾਈਲ ਦੇ ਵਿੱਚ ਬੰਧਕ ਬਣਾਈ ਰੱਖਿਆ ਅਤੇ ਪੂਰਾ ਕੁਝ ਲੁੱਟ ਕੇ ਉਹਨਾਂ ਨੂੰ ਲੈ ਗਏ ਤੇ ਕਿਸੇ ਨੂੰ ਪਤਾ ਤੱਕ ਨਹੀਂ ਲੱਗਿਆ, ਪ੍ਰਸ਼ਾਸਨ ਨੂੰ ਪਤਾ ਤੱਕ ਨਹੀਂ ਲੱਗਿਆ। ਸੋ ਤੁਸੀਂ ਕਿਹੜੇ ਸਵਾਲ ਚੁੱਕਦੇ ਹੋ, ਕੀ ਕਹਿਣਾ ਚਾਹੋਗੇ, ਜ਼ਰੂਰ ਦੱਸਣਾ।